ਕਲਿਆਣ ਮਹੱਲਾ ਪੰਜਵਾ। ਪ੍ਰਭ ਮੇਰਾ ਅੰਤਰਜਾਮੀ ਜਾਣ, ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨੀਸਾਨ। ਰਹਾਉ। ਹਰ ਬਿਨ ਆਨ ਨ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾ ਕੇ ਦਾਤੇ ਸੁਆਮੀ,
ਸਰਬ ਘਟਾ ਕੇ ਦਾਤੇ ਸੁਆਮੀ।
ਦੇਹ ਸੋ ਪਹਿਰਨ ਖਾਣ। ਸੁਰਤ ਮਤ ਚਤੁਰਾਈ ਸੋਭਾ, ਰੂਪ ਰੰਗ ਧਨ ਮਾਣ। ਸਰਬ ਸੂਖ ਆਨੰਦ ਨਾਨਕ, ਜਪ RAM ਨਾਮ ਕਲਿਆਣ।
ਸਰਬ ਸੂਖ ਆਨੰਦ ਨਾਨਕ, ਇੱਥੇ ਵਿਸਰਾਮ ਹੈ। ਜਪ RAM ਨਾਮ ਇੱਥੇ ਠਮਕ, ਕਲਿਆਣ ਨਾਣੇ ਨਾਲ ਬੋਲਣਾ। ਇਹ ਵੀ ਪੁਰਾਤਨ ਸਰੂਪਾਂ 'ਚ ਪਾਠ ਨਾਣੇ ਨਾਲ ਹੀ ਹੈ। ਪੋਥੀਆਂ 'ਚ ਕਲਿਆਣ ਛਪਿਆ ਹੈ, ਉਂਝ ਪਾਠ ਕਲਿਆਣ ਨਾਣੇ ਨਾਲ ਸ਼ੁੱਧ ਹੈ।
ਕਲਿਆਣ ਮਹੱਲਾ ਪੰਜਵਾ। ਹਰ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੁ। ਰਹਾਉ। ਸਾਧ ਸੰਗ ਜਪ ਨਿਸੰਗ, ਜਮ ਕਾਲ ਤਿਸ ਨ ਖਾਵਨੁ। ਮੁਕਤ ਜੁਗਤ ਅਨਿਕ ਸੂਖ, ਹਰ ਭਗਤ ਲਵੈ ਨ ਲਾਵਨੁ।
ਹਰ ਭਗਤ ਲਵੈ ਨਾ ਲਾਵਨੋ।
ਪ੍ਰਭ ਦਰਸ ਲੁਬਧ ਦਾਸ ਨਾਨਕ, ਬਹੁੜ ਜੂਨ ਨ ਪਾਤਾਵਨੁ।
ਕਲਿਆਣ ਮਹੱਲਾ ਚੌਥਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਾ ਰਾਮ ਰਾਮੋ ਸੁਨ ਮਨ ਭੀਜੈ।
ਇਹ ਰਾਮਾ ਪਦ ਤੇ ਹੀ ਵਿਸਰਾਮ ਹੈ। ਰਾਮਾ ਰਾਮ ਰਾਮੋ ਸੋਨ ਮਨ ਭੀਜੈ।
ਰਾਮਾ ਰਾਮ ਰਾਮੋ ਸੋਨ ਮਨ ਭੀਜੈ। ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਜੇ ਪੀਜੈ। ਰਹਾਉ। ਕਾਸ਼ਟ ਮਹਿ ਜਿਉ ਹੈ ਵੈਸੰਤਰ, ਮਥ ਸੰਜਮ ਕਾਢ ਕਢੀਜੈ।
ਮਾਥ ਪੋਲਾ ਬੋਲਣਾ, ਮਾਥ ਸੰਜਮ ਕਾਢ ਕਢੀਜੈ।
ਰਾਮ ਨਾਮ ਹੈ ਜੋਤ ਸਦਾਈ, ਤਤ ਗੁਰਮਤਿ ਕਾਢ ਲਈਜੈ।
ਤਤ ਗੁਰਮਤਿ ਕਾਢ ਲਈਜੈ।
ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੋਈਜੈ। ਕਿਰਪਾ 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 ਕਰ ਪਿਆਰੇ, ਗੁਰ ਸਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਹਰ ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇਕ ਬੂੰਦ ਨਾਮ ਮੁਖ ਦੀਜੈ।
ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ, ਇੱਥੇ ਵਿਸਰਾਮ ਹੈ। ਇੱਕ ਬੂੰਦ ਨਾਮ ਮੁਖ ਦੀਜੈ।
ਲਾਲਣ ਲਾਲ ਲਾਲ ਹੈ ਰੰਗਨ, ਮਨ ਰੰਗਨ ਕੋ ਗੁਰ ਦੀਜੈ। RAM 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 ਰੰਗ ਰਾਤੇ, ਰਸ ਰਸਕ ਗਟਕ ਨਿਤ ਪੀਜੈ।
ਰਸ ਰਸਿਕ ਗਟਕ ਨਿਤ ਪੀਜੈ।
ਬਸੁਦਾ ਸਪਤ ਦੀਪ ਹੈ ਸਾਗਰ,
ਬਸੁਦਾ ਸਪਤ ਦੀਪ ਹੈ ਸਾਗਰ।
ਬਸੁਦਾ ਸਪਤ ਦੀਪ ਹੈ ਸਾਗਰ, ਕਾਢ ਕੰਚਨ ਕਾਢ ਧਰੀਜੈ। ਮੇਰੇ ਠਾਕੁਰ ਕੇ ਜਨ ਇਨਹੁ ਨਾ ਬਾਛੈ, ਹਰ ਮਗ ਹੈ ਹਰ ਰਸ ਦੀਜੈ। ਸਾਕਤ ਨਰ ਪ੍ਰਾਨੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਧਾਇ ਧਾਵਹਿ ਪ੍ਰੀਤ ਮਾਇਆ, ਲੱਖ ਕੋਸਨ ਕਉ ਵਿਦ ਦੀਜੈ।
ਬੇਥ ਬੇਥ ਪਾਠ ਹੈ। ਲੱਖ ਕੋਸਨ ਕੋ ਬੇਥ ਦੀਜੈ।
ਹਰ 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 ਜਨ ਊਤਮਾ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨਾ ਉਪਮਾ, ਜਨ ਨਾਨਕ ਕਿਰਪਾ ਕਰੀਜੈ।
ਕਲਿਆਣ ਮਹੱਲਾ ਚੌਥਾ। ਰਾਮ ਗੁਰ ਪਾਰਸ ਪਰਸ ਕਰੀਜੈ। ਰਾਮ ਗੁਰ ਪਾਰਸ, ਇਥੇ ਵਿਸਰਾਮ, ਪਰਸ ਕਰੀਜੈ। ਹਮ ਨਿਰਗੁਣੀ ਮਨੂਰ ਅਤ ਫੀਕੇ, ਮਿਲ ਸਤਿਗੁਰ ਪਾਰਸ ਕੀਜੈ। ਰਹਾਉ। ਸੁਰਗ ਮੁਕਤ ਬੈਕੁੰਠ ਸਭ ਬਾਂਛ ਹੈ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੇ ਜਨ ਮੁਕਤ ਨ ਮੰਗੈ।
ਦਰਸ਼ਨ ਕੀ।
ਹਰ ਦਰਸ਼ਨ ਕੇ ਜਨ ਮੁਕਤ ਨ ਮੰਗੈ। ਮਿਲ ਦਰਸ਼ਨ ਤ੍ਰਿਪਤ ਮਨ ਧੀਜੈ।
ਮਾਇਆ ਮੋਹ ਸਬਲ ਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ, ਜੈਸੇ ਮੁਰਗਾਈ ਪੰਕ ਨ ਭੀਜੈ।
ਜਿਉ।
ਜੋ ਜਿਉ ਮੁਰਗਾਈ ਪੰਕ ਨ ਭੀਜੈ। ਮੇਰੇ ਠਾਕੁਰ ਕੇ ਜਨ, ਇੱਥੇ ਠਮਕ, ਅਲਿਪਤ ਹੈ ਮੁਕਤੇ, ਇੱਥੇ ਵਿਸਰਾਮ। ਜੋ ਮੁਰਗਾਈ ਪੰਕ ਨ ਭੀਜੈ। ਚੰਦਨ ਵਾਸ ਭੁਯੰਗਮ ਵੇੜੀ, ਕਿਵ ਮਿਲਿਐ ਚੰਦਨ ਲੀਜੈ। ਕਿਵ ਮਿਲਿਐ ਚੰਦਨ ਲੀਜੈ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ। ਆਨ ਆਨ ਸਮਦਾ ਬਹੁ ਕੀਨੀ, ਪਾਲ ਬੈਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੂਕੀ ਦੀਜੈ। ਮਿਲ ਸਾਧੂ ਲੂਕੀ ਦੀਜੈ। ਸਾਧੂ ਸਾਧ ਸਾਧ ਜਨ ਨੀਕੇ, ਜਿਨ ਅੰਤਰ ਨਾਮ ਧਰੀਜੈ। ਪਰਸ ਨਿਪਰਸ ਭਏ ਸਾਧੂ ਜਨ, ਜਨ ਹਰ ਭਗਵਾਨ ਦਿਖੀਜੈ। ਇਹ ਪਾਠ ਪਰਸ ਨਿਪਰਸ ਕਰਨਾ ਹੈ, ਲਿਖਿਆ ਹੋਇਆ ਪਰਸਨ ਪਰਸ। ਪਾਠ ਸੰਪਰਦਾ ਚ ਪਰਸ ਨਿਪਰਸ ਭਏ ਸਾਧੂ ਜਨ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਜਨ ਹਰ ਭਗਵਾਨ ਦਿਖੀਜੈ। ਸਾਕਤ ਸੂਤ ਬਹੁ ਗੁਰ ਜੀ ਭਰਿਆ, ਕਿਉ ਕਰ ਤਾਨ ਤਨੀਜੈ। ਤੰਤ ਸੂਤ ਕਿਛ ਨਿਕਸੈ ਨਾਹੀ, ਸਾਕਤ ਸੰਗ ਨਾ ਕੀਜੈ। ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ RAM ਰਵੀਜੈ। ਅੰਤਰ ਰਤਨ ਜਵੇਹਰ ਮਾਣਕ, ਗੁਰ ਕਿਰਪਾ ਤੇ ਲੀਜੈ। ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲਹਿ ਮਿਲੀਜੈ। ਨਾਨਕ ਮੇਲ ਮਿਲਾਏ ਗੁਰ ਪੂਰਾ, ਜਨ ਕਉ ਪੂਰਨ ਦੀਜੈ।
ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਰਾਮ ਰਵੀਜੈ।
ਇਹ ਰਾਮਾ ਪਦ ਤੇ ਹੀ ਵਿਸਰਾਮ ਹੈ। ਰਾਮਾ ਰਾਮ ਰਾਮੋ ਰਾਮ ਰਵੀਜੈ।
ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀ ਅਜੰਤ ਸਭ ਜਗ ਹੈ ਜੇਤਾ,
ਜੀ ਅਜੰਤ ਸਭ ਜਗ ਹੈ ਜੇਤਾ।
ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧ ਮਿਲਾਵ, ਜਗ ਥੰਮਨ ਕਉ ਥੰਮ ਦੀਜੈ। ਬਸੁਧਾ ਤਲੈ ਤਲੈ ਸਭ ਊਪਰ, ਮਿਲ ਸਾਧੂ ਚਰਨ ਰਲੀਜੈ। ਅਤ ਊਤਮ ਅਤ ਊਤਮ ਹੋਵਹੁ, ਸਭ ਸਿਸ਼ਟ ਚਰਨ ਤਲ ਦੀਜੈ।
ਇਹ ਸਿਸ਼ਟ ਪਾਠ ਕਰਨਾ ਹੈ। ਸਭ ਸਿਸ਼ਟ ਚਰਨ ਤਲ ਦੀਜੈ।
ਗੁਰਮੁਖ ਜੋਤ।
ਹਾਂ, ਛਪਿਆ ਸ੍ਰਿਸ਼ਟ ਹੈ ਪਰ ਪਾਠ ਸਿਸ਼ਟ ਪਾਠ ਹੈ, ਨਹੀਂ ਹੈਗਾ ਆਈਟਮ।
ਬਸੁਦਾ ਤਲੈ ਤਲੈ ਸਭ ਊਪਰ, ਮਿਲ ਸਾਧੂ ਚਰਨ ਰਲੀਜੈ। ਆਤ ਊਤਮ ਆਤ ਊਤਮ ਹੋਵ, ਸਭ ਸਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤ ਭਲੀ ਸਿਵ ਨੀਕੀ।
ਗੁਰਮੁਖ ਜੋਤ ਭਲੀ ਸਿਵ ਨੀਕੀ।
ਆਨ ਪਾਨੀ ਸਗਤ ਭਰੀਜੈ। ਮੈਨ ਦੰਤ ਨਿਕਸੇ ਗੁਰ ਬਚਨੀ, ਸਾਰ ਚੱਬ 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 ਹਰ ਰਸ ਪੀਜੈ।
ਸਾਰ ਚੱਬ ਚੱਬ ਹਰ ਰਸ ਪੀਜੈ।
ਰਾਮ ਨਾਮ ਅਨੁਗ੍ਰਹ ਬਹੁ ਕੀਆ, ਗੁਰ ਸਾਧੂ ਪੁਰਖ ਮਿਲੀਜੈ। ਗੁਣ ਰਾਮ ਨਾਮ ਬਿਸਥੀਰਨ ਕੀਏ, ਹਰ ਸਗਲ ਭਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮ, ਬਿਨ ਦੇਖੇ ਰਹਿ ਨ ਸਕੀਜੈ। ਜੋ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਅਭਾਗ ਹੈ ਜਿਨ ਕੇ, ਤਿਨ ਸਾਧੂ ਧੂਰ ਨ ਪੀਜੈ। ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ।
ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ ਬੂਝੈ।
ਡੰਡ ਧਰਮ ਰਾਏ ਕਾ ਦੀਜੈ, ਸਭ ਤੀਰਥ ਬਰਤ ਜਗ ਪੁੰਨ ਕੀਏ।
ਸਭ ਤੀਰਥ ਪਰ ਬਰਤ ਜਗ ਪੁੰਨ ਕੀਏ।
ਹਿਵੈ ਗਾਲ ਗਾਲ ਤਨ ਛੀਜੈ, ਅਤੁਲਾ ਤੋਲ RAM ਨਾਮ ਹੈ ਗੁਰਮਤਿ।
ਹਾਂ, ਅਤੁੱਲਾ ਤੋਲ, ਥੋੜਾ ਜਿਹਾ ਅਤੁੱਲਾ ਤੋਲ RAM ਨਾਮ ਹੈ ਗੁਰਮਤਿ।
ਕੋ ਪੂਜੈ ਨ ਤੋਲ ਤੁਲੀਜੈ।
ਕੋ ਪੁੱਜੈ ਨਾ ਤੋਲ ਤੁਲੀਜੈ, ਪੁੱਜੈ ਪਾਠ ਹੈ।
ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣੈ, ਜਨ ਨਾਨਕ ਸਰਣ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ।